ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਲੰਘੇ ਦਿਨੀ ਇੱਕ ਹਾਈ ਕੋਰਟ ਦੇ ਜੱਜ ਦੇ ਬੰਗਲੇ ਦੇ ਅਹਾਤੇ ਦੇ ਵਿੱਚ, ਜਾਣੀ ਕਿ ਪਾਰਕ ਦੇ ਵਿੱਚ, ਲਾਅਨ ਦੇ ਵਿੱਚ ਆ ਕੇ ਡਰੋਨ ਡਿੱਗ ਜਾਂਦਾ, ਡਰੋਨ ਹਾਦਸਾਗ੍ਰਸਤ ਹੋ ਜਾਂਦਾ। ਮੌਕੇ ਤੇ ਸਿਕਿਉਰਿਟੀ ਗਾਰਡ ਨੂੰ ਪਤਾ ਲੱਗਦਾ, ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਮੌਕੇ ਤੇ ਹਫੜਾ ਦਫੜੀ ਫੈਲ ਜਾਂਦੀ ਹੈ। ਮੌਕੇ ਤੇ ਤਾਇਨਾਤ ਸੁਰੱਖਿਆ ਕਰਮੀਆਂ ਨੇ ਪੁਲਿਸ ਨੂੰ ਸੁਚੇਤ ਕੀਤਾ। ਤੁਰੰਤ ਆਸੇ-ਪਾਸੇ ਘੇਰਾਬੰਦੀ ਬਣਾ ਕੇ ਤਲਾਸ਼ੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ chandigarh ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਜੱਜ ਦੇ ਬੰਗਲੇ ਦੇ ਵਿੱਚ, ਕੋਠੀ ਦੇ ਵਿੱਚ ਡਰੋਨ ਗਿਰਨ ਤੋਂ ਬਾਅਦ ਅਚਾਨਕ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ, ਜਿਹੜਾ ਉਸ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਨੇ ਜਿਹੜੀਆਂ ਉਹ ਵੀ ਸੁਚੇਤ ਹੋ ਜਾਂਦੀਆਂ ਨੇ, ਤਲਾਸ਼ੀ ਮੁਹਿੰਮ ਉਹ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦਰਅਸਲ ਇਹ ਘਟਨਾ ਐਤਵਾਰ ਦੁਪਹਿਰ ਜਾਣੀ ਕਿ ਲੰਘੇ ਦਿਨੀ chandigarh ਦੇ ਵਿੱਚ ਵਾਪਰੀ ਹੈ ਤੇ ਜਿਸ ਤੋਂ ਬਾਅਦ ਘੇਰਾਬੰਦੀ ਕਰ ਲਈ ਜਾਂਦੀ ਹੈ। ਬੰਬ ਸਕੁਐਡ ਦੀਆਂ ਟੀਮਾਂ ਨੇ ਜਾਂ ਫਿਰ ਜਿਹੜੀਆਂ ਡੌਗ ਸਕੁਐਡ ਦੀਆਂ ਟੀਮਾਂ ਨੇ ਉਹ ਬੁਲਾ ਲਈਆਂ ਜਾਂਦੀਆਂ ਨੇ। ਤੇ ਦਰਅਸਲ ਇਹ ਘਟਨਾ ਸੈਕਟਰ 19 ਦੇ ਵਿੱਚ chandigarh ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਅਚਾਨਕ ਐਤਵਾਰ ਨੂੰ ਦੁਪਹਿਰ ਇੱਕ ਜੱਜ ਦੇ ਜਿਹੜੇ ਕੋਠੀ ਦੇ ਵਿੱਚ, ਬੰਗਲੇ ਦੇ ਅਹਾਤੇ ਦੇ ਵਿੱਚ ਆ ਕੇ ਡਰੋਨ ਗਿਰਦਾ ਤੇ ਉਸ ਤੋਂ ਬਾਅਦ ਸੁਰੱਖਿਆ ਕਰਮੀਆਂ ਨੇ ਜਿਹੜਾ ਪੁਲਿਸ ਨੂੰ ਸੁਚੇਤ ਕੀਤਾ। ਸੈਕਟਰ 19 ਸਟੇਸ਼ਨ ਹਾਊਸ ਅਫਸਰ ਨੇ ਜਿਹੜੇ ਮੌਕੇ ਤੇ ਪਹੁੰਚੇ, ਬੰਬ ਨਿਰੋਧਕ ਟੀਮ ਪਹੁੰਚੀ ਹੈ, CFSL team ਪਹੁੰਚੀ ਹੈ, ਡੌਗ ਸਕੁਐਡ ਟੀਮਾਂ ਨੂੰ ਬੁਲਾਇਆ ਗਿਆ। ਸੁਰੱਖਿਆ ਕਾਰਨਾਂ ਕਰਕੇ ਜੱਜ ਦੇ ਬੰਗਲੇ ਦੇ ਆਲੇ ਦੁਆਲੇ ਦੇ ਪੂਰੇ ਖੇਤਰ ਨੂੰ ਸੀਲ ਕਰ ਦਿੱਤਾ ਗਿਆ। ਪ੍ਰਵੇਸ਼ ਅਤੇ ਨਿਕਾਸ ਦੇ ਉੱਪਰ ਪੂਰਨ ਪਾਬੰਦੀ ਲਗਾ ਕੇ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਪਰ ਬਾਅਦ ਦੇ ਵਿੱਚ ਇਹ ਪਤਾ ਲੱਗਦਾ ਕਿ ਡਰੋਨ ਨੇੜੇ ਰਹਿਣ ਵਾਲੇ ਇੱਕ 9 ਸਾਲਾਂ ਲੜਕੇ ਦਾ ਸੀ ਤੇ ਉਸ ਤੋਂ ਬਾਅਦ ਹਾਲਾਂਕਿ ਜਾਂਚ ਪੜਤਾਲ ਚੱਲਦੀ ਹੈ ਤੇ ਦਰਅਸਲ ਪਤਾ ਲੱਗਦਾ ਕਿ ਨੇੜੇ ਰਹਿਣ ਵਾਲੇ ਇੱਕ 9 ਸਾਲ ਦੇ ਜਿਹੜੇ ਲੜਕੇ ਦਾ ਡਰੋਨ ਸੀ। ਮੁੰਡਾ ਜਿਹੜਾ ਉਹ ਨੌਜਵਾਨ ਰਿਮੋਟ ਦੇ ਨਾਲ ਡਰੋਨ ਉਡਾ ਰਿਹਾ ਸੀ, ਪਰ ਅਚਾਨਕ ਕੰਟਰੋਲ ਗਵਾ ਬੈਠਦਾ, ਜਿਸ ਦੇ ਨਾਲ ਉਹ ਡਰੋਨ ਉੱਡਦਾ ਹੋਇਆ ਜੱਜ ਦੇ ਘਰ ਦੇ ਵਿੱਚ, ਬੰਗਲੇ ਦੇ ਵਿੱਚ ਆ ਕੇ ਡਿੱਗਦਾ। ਡਰੋਨ ਡਿੱਗਣ ਤੋਂ ਬਾਅਦ ਲੜਕਾ ਘਬਰਾਹਟ ਦੇ ਵਿੱਚ ਆ ਜਾਂਦਾ, ਰੋਂਦਾ ਹੋਇਆ ਆਪਣੀ ਮਾਂ ਦੇ ਵੱਲ ਭੱਜਦਾ ਤੇ ਉਸ ਤੋਂ ਬਾਅਦ ਆਪਣੀ ਮਾਂ ਦੇ ਨਾਲ ਡਰੋਨ ਦੀ ਭਾਲ ਕਰਨ ਲੱਗਦੇ ਨੇ, ਪਰ ਉਸ ਨੂੰ ਇਹ ਨਹੀਂ ਮਿਲਿਆ ਕਿਉਂਕਿ ਇਹ ਜੱਜ ਦੇ ਬੰਗਲੇ ਦੇ ਵਿੱਚ ਆ ਕੇ ਡਿੱਗ ਜਾਂਦਾ ਤੇ ਜਿਸ ਦੇ ਪਾਸੇ ਇਲਾਕਾ ਸੀਲ ਕਰ ਦਿੱਤਾ ਗਿਆ ਸੀ। ਜੱਜ ਦੇ ਘਰ ਤਾਇਨਾਤ ਇੱਕ ਸੁਰੱਖਿਆ ਗਾਰਡ ਨੇ ਡਰੋਨ ਨੂੰ ਹੱਥ ਦੇ ਵਿੱਚ ਡਿੱਗਦਾ ਦੇਖ ਕੇ ਤੁਰੰਤ ਪੁਲਿਸ ਨੂੰ ਸੁਚੇਤ ਕੀਤਾ, ਜਿਸ ਤੋਂ ਬਾਅਦ ਪੁਲਿਸ ਟੀਮ ਮੌਕੇ ਤੇ ਪਹੁੰਚੀ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਜਾਂਚ ਸਾਰੇ ਸੁਰੱਖਿਆ ਮਾਪਦੰਡਾਂ ਅਨੁਸਾਰ ਕੀਤੀ ਗਈ ਸੀ। ਡਰੋਨ ਦੇ ਵਿੱਚ ਕੋਈ ਵੀ ਖਤਰਾ ਨਹੀਂ ਮਿਲਿਆ, ਸਥਿਤੀ ਪੂਰੇ ਤਰੀਕੇ ਨਾਲ ਆਮ ਵਰਗੀ ਸੀ। ਪਰ ਉਸ ਵਕਤ ਇੱਕਦਮ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਅਚਾਨਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜੱਜ ਦੀ ਕੋਠੀ ਦੇ ਵਿੱਚ, ਬੰਗਲੇ ਦੇ ਵਿੱਚ ਆ ਕੇ ਡਰੋਨ ਡਿੱਗਦਾ ਹੈ।